ਸਾਡੇ ਹੱਥ ਬੰਨ੍ਹੇ ਮਜਬੂਰੀਆਂ ਨੇ, ਇਸੇ ਕਰਕੇ ਪਈਆਂ ਦੂਰੀਆਂ ਨੇ। ਕੁਝ ਬਣਨ ਲਈ ਸੀ ਬਾਹਰ ਗਏ, ਉੱਥੇ ਨਾ ਪਈਆਂ ਪੂਰੀਆਂ ਨੇ। ਤੂੰ ਰੱਖ ਵਿਸ਼ਵਾਸ ਹੈ ਮੇਰੇ ਤੇ, ਤੇਰੇ ਖਾਬ ਰੁਲਣ ਮੈਂ ਦਿੰਦਾ ਨੀ। ਅਸੀਂ ਹਰਨਾ ਨਾ ਕਦੇ ਸਿੱਖਿਆ ਏ, ਬਸ ਜਿੱਤਣਾ ਸਾਡੀਆਂ ਹਿੰਡਾਂ ਨੀ। ਅਸੀਂ ਹਰਨਾ ਨਾ ਕਦੇ ਸਿੱਖਿਆ ਏ, ਬਸ ਜਿੱਤਣਾ ਸਾਡੀਆਂ ਹਿੰਡਾਂ ਨੀ। ਦਿਖਾਉਣਾ ਦੁਨੀਆ ਨੂੰ ਕੁਝ ਕਰਕੇ ਨੀ, ਜਿਹੜੀ ਬੋਲਦੀ ਐ ਸਿਰ ਚੜ੍ਹ ਕੇ ਨੀ। ਬੰਦ ਬੋਲਤੀ ਕਰਨੀ ਉਹਨਾਂ ਦੀ, ਜਿਹੜੇ ਰਹਿੰਦੇ ਨੇ ਕੁੜੇ ਹਰਖੇ ਨੀ। ਖਾ ਖਾ ਕੇ ਠੋਕਰਾਂ ਸਿੱਖਿਆ, ਬੜਾ ਕੁਝ ਹੈ ਸਹਿ ਗਿਆ ਪਿੰਡਾਂ ਨੀ। ਅਸੀਂ ਹਰਨਾ ਨਾ ਕਦੇ ਸਿੱਖਿਆ ਏ, ਬਸ ਜਿੱਤਣਾ ਸਾਡੀਆਂ ਹਿੰਡਾਂ ਨੀ। ਅਸੀਂ ਹਰਨਾ ਨਾ ਕਦੇ।